ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਦੇਖੋ ਜੀ, ਪੈਸਾ ਕਮਾਉਣ ਦੇ ਨੌਕਰੀ ਤੇ ਵਪਾਰ ਤੋਂ ਇਲਾਵਾ ਵੀ ਕਾਫੀ ਰਸਤੇ ਹਨ, ਜਿਵੇਂ ਕਿ ਕੁਝ ਲੋਕ ਸ਼ੇਅਰ ਮਾਰਕੀਟ ਵਿੱਚ ਇਨਵੈਸਟਮੈਂਟ ਕਰਦੇ ਹਨ ਤੇ ਕੁਝ ਲੋਕ ਨਿਯਮਿਤ ਰੂਪ ਨਾਲ ਰੋਜ਼ ਹੀ ਲਾਟਰੀਆਂ ਖਰੀਦਦੇ ਹਨ, ਜਾਂ ਫਿਰ ਕੁਝ ਲੋਕ ਐਸੀ ਜਗ੍ਹਾ ਤੇ ਪੈਸਾ ਲਗਾਉਂਦੇ ਹਨ ਜਿਸ ਨਾਲ ਉਹਨਾਂ ਨੂੰ ਪੈਸਾ ਕਾਫੀ ਗੁਣਾ ਵੱਧ ਕੇ ਮਿਲਦਾ ਹੈ। ਤੇ ਦੇਖੋ, ਇਹ ਸਾਰੀਆਂ ਚੀਜ਼ਾਂ ਵਿੱਚ ਨਾ ਨਸੀਬ ਦਾ ਸਾਥ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਜੇਕਰ ਤੁਹਾਡਾ ਨਸੀਬ ਸਾਥ ਨਹੀਂ ਦਿੰਦਾ ਹੈ ਤਾਂ ਤੁਹਾਨੂੰ ਕਦੀ ਵੀ ਇਨਕਮ ਜਿਹੜੀ ਹੈ, ਤੁਹਾਨੂੰ ਇੱਕਦਮ ਜਿਹੜਾ ਅਚਾਨਕ ਪੈਸਾ ਹੈ ਨਾ, ਕਦੀ ਨਹੀਂ ਮਿਲਦਾ। ਜੇ ਤੁਸੀਂ ਇਧਰੋਂ ਉਧਰੋਂ ਸੁਣਦੇ ਹੋ ਕਿ ਇੱਕ ਬੰਦੇ ਨੂੰ ਅਚਾਨਕ ਹੀ ਇੰਨਾ ਪੈਸਾ ਮਿਲ ਗਿਆ, ਬਹੁਤ ਵੱਡਾ ਪੈਸਾ ਮਿਲ ਗਿਆ ਹੈ ਨਾ, ਜੋ ਮੈਂ ਤੁਹਾਨੂੰ ਦੱਸਿਆ ਹੈ, ਜਿੱਥੇ ਜਿੱਥੇ ਲਾਟਰੀ ਲਗਾਉਂਦੇ, ਸ਼ੇਅਰ ਮਾਰਕੀਟ, ਇਹਨਾਂ ਜਗ੍ਹਾ ਤੋਂ ਜਦੋਂ ਆਪਾਂ ਨੂੰ ਸੁਣਾਈ ਵਿੱਚ ਆਂਦਾ ਹੈ ਕਿ ਉਸ ਨੂੰ ਬੜਾ ਹੀ ਜ਼ਿਆਦਾ ਪੈਸਾ ਮਿਲ ਗਿਆ, ਤਾਂ ਉਹ ਬੰਦਾ ਕਿਸਮਤ ਦਾ ਬਹੁਤ ਹੀ ਜ਼ਿਆਦਾ ਬਲਵਾਨ ਹੁੰਦਾ ਹੈ। ਉਹ ਇਨਸਾਨ ਬੜਾ ਬਲਵਾਨ ਸੀ ਕਿ ਉਹਨੂੰ ਇੱਕ ਝਟਕੇ ਨਾਲ ਇੰਨਾ ਸਾਰਾ ਪੈਸਾ ਮਿਲ ਗਿਆ। ਇੱਥੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਨਸੀਬ ਦੇ ਨਾਲ ਨਾਲ ਕੁਝ ਹੋਰ ਐਸੀਆਂ ਚੀਜ਼ਾਂ ਹਨ ਜੋ ਤੁਹਾਨੂੰ ਬਹੁਤ ਸਾਰਾ ਅਚਾਨਕ ਧਨ ਦਿਲਾ ਸਕਦੀਆਂ ਹਨ। ਕੁਝ ਐਸੀ ਚੀਜ਼ਾਂ ਜਾਂ ਕੁਝ ਬੋਲ ਦੋ ਕਿ ਕੁਝ ਐਸੀ ਚੀਜ਼ ਜਿਸ ਨੂੰ ਤੁਸੀਂ ਹਮੇਸ਼ਾ ਆਪਣੇ ਨਾਲ ਰੱਖਦੇ ਹੋ, ਤਾਂ ਉਹਨਾਂ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਕਿ ਤੁਹਾਨੂੰ ਅਚਾਨਕ ਤਾਂ ਪੈਸਾ ਦਿਲਾਉਂਦੀਆਂ ਹੀ ਹਨ, ਦਿਲਾਣਗੀਆਂ, ਤੇ ਉਹ ਨਾਲ ਦੇ ਨਾਲ ਤੁਹਾਡੇ ਗ੍ਰਹਿ, ਤੁਹਾਡੇ ਨਕਸ਼ਤਰ, ਤੁਹਾਡੇ ਗ੍ਰਹਿਾਂ ਦੀ ਦਸ਼ਾ ਵੀ ਇੱਕਦਮ ਬਦਲ ਦਿੰਦੀਆਂ ਹਨ, ਜੇਕਰ ਉਹ ਮਾੜੇ ਚੱਲ ਰਹੇ ਹੋਣ। ਤੇ ਜੇਕਰ ਤੁਸੀਂ ਇਹਨਾਂ ਚੀਜ਼ਾਂ ਤੋਂ ਦੇ ਨਾਲ ਜੁੜੇ ਹੋਏ ਹੋ, ਹੈ ਨਾ, ਜਿਸ ਦੇ ਵਿੱਚ ਤੁਹਾਨੂੰ ਪੈਸਾ ਅਚਾਨਕ ਵੱਧ ਕੇ ਮਿਲ ਸਕਦਾ ਹੈ, ਸ਼ੇਅਰ ਮਾਰਕੀਟ ਹੋ ਗਈ, ਲਾਟਰੀ ਹੋ ਗਈ ਜਾਂ ਹੋਰ ਵੀ ਕਈ ਚੀਜ਼ਾਂ ਹਨ, ਤਾਂ ਤੁਹਾਨੂੰ ਇਹ ਚੀਜ਼ ਹਮੇਸ਼ਾ ਆਪਣੇ ਨਾਲ ਰੱਖਣੀ ਚਾਹੀਦੀ ਹੈ ਜੋ ਮੈਂ ਅੱਜ ਤੁਹਾਨੂੰ ਦੱਸਣ ਵਾਲੀ ਹਾਂ, ਜੋ ਕਿ ਦੇਖੋ ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦੱਸੀ ਹੋਏਗੀ, ਇਹ ਮੇਰੀ ਗਾਰੰਟੀ ਹੈ। ਕਿਉਂਕਿ ਜਿਹੜੀ ਮੈਂ ਤੁਹਾਡੀ ਤੁਹਾਨੂੰ ਜਿਹੜੀ ਚੀਜ਼ ਦੱਸਾਂਗੀ, ਉਹ ਤੁਹਾਡੀ ਕਿਸਮਤ ਨੂੰ, ਤੁਹਾਡੇ ਨਸੀਬ ਨੂੰ, ਤੁਹਾਡੇ ਭਾਗ ਨੂੰ ਚਮਕਾਉਂਦੀਆਂ ਰਹਿੰਦੀਆਂ ਹਨ, ਬਲਸ਼ਾਲੀ ਬਣਾਉਂਦੀਆਂ ਹਨ, ਬਲਵਾਨ ਬਣਾਉਂਦੀਆਂ ਹਨ। ਤੇ ਇੰਨੀ ਜ਼ਿਆਦਾ ਇਹ ਚੀਜ਼ ਪਾਵਰਫੁਲ ਹੁੰਦੀ ਹੈ ਕਿ ਇਹ ਪੈਸੇ ਨੂੰ ਅਟਰੈਕਟ ਕਰਕੇ, ਆਕਰਸ਼ਿਤ ਕਰਕੇ ਬੜੀ ਜ਼ਿਆਦਾ ਮਾਤਰਾ ਵਿੱਚ ਆਪਣੇ ਵੱਲ ਖਿੱਚਦੀ ਹੈ। ਤੇ ਉਹ ਚੀਜ਼ ਕਿਹੜੀ ਹੈ, ਉਹ ਦੱਸਣ ਤੋਂ ਪਹਿਲੇ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ, ਤਾਂ ਕਿ ਮੇਰੀਆਂ ਹਰ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਵਿੱਚ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ।
ਅੱਜ ਦਾ ਜਿਹੜਾ ਉਪਾਅ ਹੈ, ਉਹ ਤਾਂ ਮੈਂ ਤੁਹਾਨੂੰ ਦੱਸਣ ਹੀ ਵਾਲੀ ਹਾਂ। ਇਸ ਦੇ ਨਾਲ ਦੇ ਨਾਲ ਮੈਂ ਤੁਹਾਨੂੰ ਇਹ ਵੀ ਜਾਣਕਾਰੀ ਦੇਣਾ ਜ਼ਰੂਰੀ ਸਮਝਦੀ ਹਾਂ ਕਿ ਜਿਹੜੇ ਲੋਕ ਲਾਟਰੀ, ਸੱਟਾ, ਸ਼ੇਅਰ ਮਾਰਕੀਟ ਵਿੱਚ ਆਪਣਾ ਪੈਸਾ ਇਨਵੈਸਟ ਕਰਦੇ ਹਨ, ਉਹਨਾਂ ਨੂੰ ਲਾਭ ਤਾਂ ਹੀ ਹੁੰਦਾ ਹੈ ਜੇਕਰ ਉਹਨਾਂ ਦੇ ਉੱਤੇ ਰਾਹੂ ਮਹਾਰਾਜ ਦੀ ਕਿਰਪਾ ਬਣੀ ਰਵੇ, ਰਾਹੂ ਮਹਾਰਾਜ ਦੀ ਕਿਰਪਾ ਹੋਵੇ, ਕਿਉਂਕਿ ਰਾਹੂ ਦਾ ਖੁਸ਼ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਤਾਂ ਹੀ ਤੁਹਾਨੂੰ ਇਹਨਾਂ ਚੀਜ਼ਾਂ ਵਿੱਚ ਫਾਇਦਾ ਮਿਲਦਾ ਹੈ, ਅਚਾਨਕ ਧਨ ਮਿਲਦਾ ਹੈ। ਤੇ ਰਾਹੂ ਨੂੰ ਖੁਸ਼ ਕਰਨ ਵਾਸਤੇ ਤੁਸੀਂ ਕੀ ਕਰਨਾ ਹੈ? ਵੈਸੇ ਤਾਂ ਮੈਂ ਆਪਣੀ ਵੀਡੀਓ ਵਿੱਚ ਇਸ ਦੇ ਬਾਰੇ ਵੀ ਕਾਫੀ ਸਾਰੀਆਂ ਉਹ ਕਾਫੀ ਸਾਰੇ ਉਪਾਅ ਦੱਸੇ ਹੋਏ ਹਨ, ਤੁਸੀਂ ਦੇਖ ਸਕਦੇ ਹੋ, ਪਰ ਤੁਹਾਨੂੰ ਮੈਂ ਇਹ ਦੱਸ ਦਵਾਂ ਇਹਦੇ ਵਿੱਚ ਹੀ ਕਿ ਤੁਹਾਨੂੰ ਰਾਹੂ ਦਾ ਬੀਜ ਮੰਤਰ ਪੜ੍ਹਦੇ ਰਹਿਣਾ ਚਾਹੀਦਾ ਹੈ, ਠੀਕ ਹੈ, ਤਾਂ ਹੀ ਤੁਸੀਂ ਇਸ ਜੋ ਲਾਟਰੀ, ਸੱਟਾ, ਸ਼ੇਅਰ ਮਾਰਕੀਟ ਹੈ, ਉਹਦੇ ਵਿੱਚ ਲਾਭ ਪ੍ਰਾਪਤ ਕਰ ਸਕਦੇ ਹੋ। ਜਿਹੜੇ ਲੋਕ ਰਾਹੂ ਦਾ ਬੀਜ ਮੰਤਰ ਨਹੀਂ ਪੜ੍ਹ ਸਕਦੇ, ਹੈ ਨਾ, ਕਈ ਲੋਕ ਨਹੀਂ ਪੜ੍ਹ ਸਕਦੇ ਹੁੰਦੇ, ਤਾਂ ਉਹਨਾਂ ਵਾਸਤੇ ਕੀ ਹੈ ਕਿ ਜਿਵੇਂ ਤੁਹਾਡਾ ਸਸੁਰਾਲ ਪਕਸ਼ ਹੈ, ਹੈ ਨਾ, ਸਹੁਰਾ ਪਰਿਵਾਰ ਹੋ ਗਿਆ, ਉਹਦੇ ਵਿੱਚ ਜਿਹੜੀ ਸੱਸ ਹੈ ਉਸ ਨੂੰ ਹਮੇਸ਼ਾ ਤੁਸੀਂ ਖੁਸ਼ ਰੱਖਣਾ ਹੈ, ਤਾਂ ਵੀ, ਕਿਉਂਕਿ ਸੱਸ ਜੋ ਹੈ ਰਾਹੂ ਹੈ, ਤੇ ਤਾਂ ਵੀ ਤੁਹਾਡੇ ਉੱਤੇ ਰਾਹੂ ਦੀ ਕਿਰਪਾ ਵਰਸੇਗੀ ਹੀ ਵਰਸੇਗੀ, ਠੀਕ ਹੈ। ਇਹ ਮੈਂ ਤੁਹਾਨੂੰ ਦੋ ਚੀਜ਼ਾਂ ਦੱਸੀਆਂ ਹਨ। ਇਸ ਤੋਂ ਇਲਾਵਾ ਜਿਹੜਾ ਅੱਜ ਦਾ ਉਪਾਅ ਹੈ ਜੋ ਮੈਂ ਤੁਹਾਡੇ ਸਾਹਮਣੇ ਲੈ ਕੇ ਆਈ ਹਾਂ, ਕਿਉਂਕਿ ਜੇ ਇਹਨਾਂ ਦੋਨਾਂ ਵਿੱਚੋਂ ਵੀ ਤੁਹਾਡੇ ਕੋਲ ਕੁਝ ਨਹੀਂ ਹੋ ਸਕਦਾ ਤਾਂ ਇਹ ਇੱਕ ਉਪਾਅ ਕਰ ਲੈਣਾ। ਤੇ ਜਿਹੜੇ ਲੋਕ ਇਹਨਾਂ ਚੀਜ਼ਾਂ ਵਿੱਚ ਧਨ ਇਨਵੈਸਟ ਕਰਦੇ ਹਨ, ਜਿੱਥੇ ਉਹਨਾਂ ਨੂੰ ਇੱਕ ਦਾ ਦਸ ਗੁਣਾ ਮਿਲਦਾ ਹੈ, ਤਾਂ ਉਹ ਇਹ ਜ਼ਰੂਰ ਕਰਨ, ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਏਗਾ। ਲੈਣਾ ਕੀ ਹੈ? ਨੀਲੇ ਰੰਗ ਦਾ ਰੇਸ਼ਮੀ ਕੱਪੜਾ ਲੈਣਾ ਹੈ, ਧਿਆਨ ਨਾਲ ਸੁਣ ਲੈਣਾ, ਨੀਲੇ ਰੰਗ ਦਾ ਰੇਸ਼ਮੀ ਕੱਪੜਾ ਲੈਣਾ ਤੇ ਉਸ ਦੇ ਉੱਪਰ ਚਿੱਟੇ ਪੈਨ ਨਾਲ ਜਾਂ ਚਿੱਟਾ ਕਲਰ, ਚਿੱਟਾ ਸਕੈਚ ਮਾਰਕਰ ਵੀ ਆਂਦਾ ਹੈ, ਚਿੱਟੇ ਮਾਰਕਰ ਨਾਲ ਤੁਸੀਂ ਇਹ ਲਿਖਣਾ ਹੈ। ਹਰ ਇੱਕ ਧਰਮ ਦੇ ਲੋਕ ਮੇਰੀ ਵੀਡੀਓ ਦੇਖਦੇ ਹਨ, ਇਸ ਕਰਕੇ ਮੈਂ ਸਭ ਦੇ ਧਰਮਾਂ ਦਾ ਦੱਸਦੀ ਹਾਂ ਕਿ ਤੁਸੀਂ ਕੀ ਕੀ ਲਿਖਣਾ ਹੈ। ਪਹਿਲੇ ਮੈਂ ਤੁਹਾਨੂੰ ਦੱਸਦੀ ਹਾਂ ਰਾਹੂ ਦਾ ਬੀਜ ਮੰਤਰ ਕੀ ਹੈ। ਓਮ ਰਾ ਰਹਾਵੇ ਨਮਾਮੀ ਨਮਾਮੀ, ਇਹ ਹੈ ਰਾਹੂ ਦਾ ਬੀਜ ਮੰਤਰ। ਇਹ ਆਪਣੇ ਕੱਪੜੇ ਦੇ ਉੱਤੇ ਤੁਸੀਂ ਲਿਖ ਲੈਣਾ ਹੈ, ਠੀਕ ਹੈ, ਕਿਉਂਕਿ ਇਹ ਜਿਹੜਾ ਕੱਪੜਾ ਹੈ ਇਹ ਵੀ ਬੜਾ ਭਾਗਸ਼ਾਲੀ ਹੈ, ਰਾਹੂ ਨੂੰ ਖੁਸ਼ ਕਰਨ ਵਾਲਾ ਨੀਲੇ ਰੰਗ ਦਾ ਰੇਸ਼ਮੀ ਵਸਤਰ ਹੈ ਔਰ ਚਿੱਟਾ ਰੰਗ ਵੀ ਔਰ ਇਹ ਬੀਜ ਮੰਤਰ ਵੀ। ਇਹ ਤੁਸੀਂ ਲਿਖ ਕੇ ਆਪਣੀ ਇਸ ਨੂੰ ਫੋਲਡ ਕਰਕੇ ਆਪਣੀ ਜੇਬ ਵਿੱਚ ਹਮੇਸ਼ਾ ਰੱਖਣਾ ਹੈ ਤੇ ਇਸ ਮੰਤਰ ਦਾ ਤੁਸੀਂ ਜਾਪ ਵੀ ਕਰ ਸਕਦੇ ਹੋ। ਰਾਹੂ ਦਾ ਇਹ ਬੀਜ ਮੰਤਰ ਹੈ, ਠੀਕ ਹੈ। ਜਦੋਂ ਤੱਕ ਤੁਹਾਡੀ, ਦੇਖੋ, ਜੇਕਰ ਤੁਸੀਂ ਲਾਟਰੀ ਖਰੀਦੀ ਹੈ ਤਾਂ ਤਬ ਤੱਕ, ਜਦੋਂ ਤੱਕ ਤੁਹਾਡਾ ਲਾਟਰੀ ਦਾ ਨੰਬਰ ਨਹੀਂ ਲੱਗ ਜਾਂਦਾ, ਤਬ ਤੱਕ ਤੁਸੀਂ ਇਹ ਕੱਪੜਾ ਵੀ ਆਪਣੀ ਜੇਬ ਵਿੱਚ ਰੱਖੋ ਤੇ ਇਸ ਬੀਜ ਮੰਤਰ ਦਾ ਜਾਪ ਵੀ ਕਰਦੇ ਜਾਓ, ਠੀਕ ਹੈ। ਇਹ ਤੁਸੀਂ ਕਰਦੇ ਜਾਓ, ਦੇਖਣਾ ਥੋੜੇ ਹੀ ਦਿਨਾਂ ਵਿੱਚ ਤੁਹਾਨੂੰ ਜ਼ਰੂਰ ਰਿਜ਼ਲਟ ਮਿਲੇਗਾ।
ਦੇਖੋ, ਔਰ ਫਿਰ ਦੇਖੋ, ਉਸ ਤੋਂ ਇਲਾਵਾ ਫਿਰ ਗ੍ਰਹਿਾਂ ਦਾ ਵੀ ਚੱਕਰ ਹੁੰਦਾ ਹੈ ਕਿ ਤੁਹਾਡੇ ਗ੍ਰਹਿ ਬਹੁਤ ਜ਼ਿਆਦਾ ਜੇ ਨੀਚ ਹੋਣ ਤੁਹਾਡੀ ਜਨਮ ਕੁੰਡਲੀ ਵਿੱਚ, ਤਾਂ ਫਿਰ ਹੋ ਸਕਦਾ ਹੈ ਇਹ ਰਿਜ਼ਲਟ ਥੋੜਾ ਲੇਟ ਦੇਵੇ। ਜਿਨ੍ਹਾਂ ਦਾ ਉੱਚ ਦਾ ਹੋਏਗਾ, ਉਸ ਉਹਨਾਂ ਨੂੰ ਤਾਂ ਬਹੁਤ ਜਲਦੀ ਹੀ ਇਸ ਦਾ ਰਿਜ਼ਲਟ ਮਿਲ ਸਕਦਾ ਹੈ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।